ਮੀਂਹ ਵੀ ਇੱਕ ਲੱਖ ਤੇ ਆ ਗਿਆ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਦੇਖੋ ਇੱਕਦਮ ਪਹਿਲਾਂ ਨਾ ਧੁੱਪਾਂ ਨਿਕਲੀ ਹੋਈ ਸੀ, ਪਤਾ ਹੀ ਨਹੀਂ ਲੱਗਿਆ ਹੈਗਾ, ਮਿੰਟ ਸਕਿੰਟਾਂ ਦੇ ਵਿੱਚ ਨਾ ਮੀਂਹ ਪੈਣਾ ਸ਼ੁਰੂ ਹੋ ਗਿਆ ਏ ਤੇ ਹੁਣ ਮੌਸਮ ਹੋ ਗਿਆ ਏ ਠੰਡਾ। ਤੇ ਆਪਣੇ ਇੱਧਰ ਪੇਂਟ ਵਾਲੇ ਵੀ ਲੱਗੇ ਹੋਏ ਤੇ ਪੇਂਟ ਕਰਨ ਵਾਸਤੇ, ਦੇਖੋ ਜੀ ਉਹਨਾਂ ਦਾ ਵੀ ਕੰਮ ਰੁਕ ਗਿਆ ਏ ਤੇ ਮੌਸਮ ਦਾ ਨਾ ਬਿਲਕੁਲ ਵੀ ਪਤਾ ਨਹੀਂ ਲੱਗਦਾ ਹੈਗਾ। ਦੇਖੋ ਨਾਲੇ ਤਾਂ ਨਾ ਧੁੱਪਾਂ ਨਿਕਲੀ ਹੋਈ ਹੈ, ਨਾਲੇ ਇਸ ਟਾਈਮ ਪੂਰਾ ਮੀਂਹ ਰਿਹਾ ਏ। ਚਲੋ ਹੁਣ ਬਿਜਲੀ ਲਸਕਦੀ ਆ, ਅੱਜ ਆਪਾਂ ਚੱਲਦੇ ਆਂ ਅੰਦਰ ਨੂੰ। ਦੇਖੋ ਜੀ ਇੰਨਾ ਜ਼ੋਰ ਨਾਲ ਮੀਂਹ ਪੈ ਰਿਹਾ ਨਾ, ਮੀਂਹ ਨੇ ਨਾ ਪੂਰੀ ਐ ਰਫ਼ਤਾਰ ਫੜ ਲਈ ਹੈ ਤੇ ਬਿਜਲੀ ਵੀ ਪੂਰੀ ਕੜਕਦੀ ਹੈ। ਚਲੋ ਜੀ ਮੈਨੂੰ ਤਾਂ ਲੱਗਦਾ ਡਰ, ਆਪਾਂ ਚੱਲਦੇ ਹੁਣ ਅੰਦਰ, ਇਹ ਬਿਜਲੀ ਦਾ ਕੁਝ ਵੀ ਪਤਾ ਨਹੀਂ ਲੱਗਦਾ ਹੈਗਾ। ਪੂਰਾ ਐਨ ਬੁਲਬੁਲੇ ਵਾਲਾ ਮੀਂਹ ਪੈਂਦਾ ਏ। ਦੇਖੋ ਜੀ ਮੌਸਮ ਹੋ ਗਿਆ ਠੰਡਾ, ਮੌਸਮ ਠੰਡੇ ਹੋਣ ਕਰਕੇ ਨਾ ਬਹੁਤ ਜ਼ਿਆਦਾ ਫਰਕ ਪੈ ਜਾਣਾ ਏ। ਦੇਖੋ ਜੀ ਮੌਸਮ ਹੋ ਗਿਆ ਠੰਡਾ, ਮੌਸਮ ਠੰਡੇ ਹੋਣ ਕਰਕੇ ਨਾ ਸਾਡੀ ਫੈਮਿਲੀ ਮੈਂਬਰ ਕਹਿੰਦੇ ਵੀ ਕਚੌਰੀਆਂ ਖਾਣ ਦਾ ਦਿਲ ਕਰਦਾ ਹੈ। ਚਲੋ ਜੀ ਆਪਾਂ ਨੇ ਨਾ ਝਟਪਟ ਕਚੌਰੀਆਂ ਦੀ ਕਰ ਲਈ ਹੈ ਤਿਆਰੀ ਤੇ ਇੱਧਰ ਆਪਾਂ ਹੁਣ ਲੱਗੇ ਹਾਂ ਆਲੂਆਂ ਨੂੰ ਛਿੱਲ ਕੇ ਕੱਦੂਕਸ ਕਰਦੇ ਹਾਂ। ਤੇ ਠੰਡੇ ਮੌਸਮ ਦੇ ਵਿੱਚ ਨਾ ਕਚੌਰੀਆਂ ਖਾਣ ਦਾ ਨਾ ਵੱਖਰਾ ਹੀ ਨਜ਼ਾਰਾ ਏ। ਗਰਮੀ ਦੇ ਵਿੱਚ ਤਾਂ ਬਿਲਕੁਲ ਵੀ ਤਲੀ ਹੋਈ ਚੀਜ਼ ਖਾਣ ਨੂੰ ਦਿਲ ਨਹੀਂ ਕਰਦਾ ਹੈਗਾ। ਚਲੋ ਜੀ ਅੱਜ ਤਾਂ ਅਸੀਂ ਨਾ ਰੋਟੀ ਨਹੀਂ ਖਾਣੀ ਹੈਗੀ, ਅੱਜ ਅਸੀਂ ਕਚੌਰੀਆਂ ਹੀ ਖਾਵਾਂਗੇ। ਤੇ ਹੁਣ ਆਪਾਂ ਨਾ ਫਟਾਫਟ ਨਾ ਅੱਜ ਚੁੱਲ੍ਹੇ ਤੇ ਤਾਂ ਬਣਨੀਆਂ ਨਹੀਂ ਹੈਗੀਆਂ ਕਚੌਰੀਆਂ, ਅੱਜ ਗੈਸ ਤੇ ਹੀ ਅੰਦਰੇ ਬਣਾਵਾਂਗੇ, ਅੰਦਰਲੀ ਰਸੋਈ 'ਚ। ਉਹਦੇ ਵਾਸਤੇ ਨਾ ਹੁਣ ਆਪਾਂ ਕੱਦੂਕਸ ਕਰ ਲਈਏ। ਦੇਖੋ ਜੀ ਆਪਾਂ ਨੇ ਨਾ ਦੋ ਤਰ੍ਹਾਂ ਦੇ ਆਲੂ ਲੱਤੇ ਨੇ, ਇੱਕ ਤਾਂ ਲੱਤਾ ਇਹ ਲਾਲ ਆਲੂ ਲੱਤੇ ਨੇ, ਇੱਕ ਲੱਤੇ ਨੇ ਚਿੱਟੇ। ਇਹ ਮਿਕਸ ਕਰਕੇ ਬਣਾਵੇ ਨਾ ਫਿਰ ਬਹੁਤ ਵਧੀਆ ਕਚੌਰੀਆਂ ਬਣਦੀਆਂ, ਨਹੀਂ ਤਾਂ ਜਿਹੜੇ ਵਿੱਚ ਮਸਾਲਾ ਹੁੰਦਾ ਨਾ ਉਹ ਵਿੱਚੋਂ ਨਿਕਲ ਹੀ ਜਾਂਦਾ ਕਚੌਰੀਆਂ ਦੇ, ਫਿਰ ਉਹ ਸਹੀ ਤਰੀਕੇ ਨਾਲ ਨਾ ਪੱਕਦੀਆਂ ਨਹੀਂ ਹੈਗੀਆਂ।
ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਤੁਸੀਂ ਕਿਵੇਂ ਹੋ? ਤੇ ਇੱਧਰ ਮੈਂ ਕੱਦੂਕਸ ਕਰਨ ਲੱਗੀ ਹੋਈ ਹਾਂ ਆਲੂਆਂ ਦਾ।
ਦੇਖੀ ਬਾਹਰ ਤਾਂ ਨਾ ਮੈਂ ਕਿਹਾ ਚੱਲ ਵੀ ਮੀਂਹ ਦਿਖਾ ਦੇਵਾਂ ਆਪਣੀਆਂ ਭੈਣਾਂ ਨੂੰ। ਦੇਖੋ ਜੀ ਜਦ ਲੱਗੀ ਨਾ ਬਿਜਲੀ ਗੜਕਣ, ਮੈਨੂੰ ਤਾਂ ਬਹੁਤ ਜ਼ਿਆਦਾ ਡਰ ਲੱਗਦਾ ਬਿਜਲੀ ਤੋਂ, ਮੈਂ ਤਾਂ ਆਪਣਾ ਨਾ ਜਦੇ ਅੰਦਰ ਆ ਗਈ ਹਾਂ। ਦੇਖੋ ਜੀ ਇਹਦਾ ਬਿਜਲੀ ਦਾ ਕੋਈ ਪਤਾ ਨਹੀਂ ਹੁੰਦਾ ਹੈਗਾ ਵੀ ਕਿਹੜੇ ਟਾਈਮ ਬੰਦੇ ਤੇ ਪੈ ਜਾਣੀ ਹੈ। ਇਹਦੇ ਨਾਲੋਂ ਤਾਂ ਨਾ ਆਪਣਾ ਸੋਚ ਸਮਝ ਕੇ ਬਾਹਰ ਨਿਕਲਣਾ ਚਾਹੀਦਾ ਏ। ਜੇ ਤਾਂ ਇਸ ਤਰ੍ਹਾਂ ਹੋਵੇ ਨਾ ਵੀ ਮੀਂਹ ਇਕੱਲਾ ਪੈਂਦਾ ਏ, ਇਹ ਜਿਹੜੀ ਬਿਜਲੀ ਪੈਂਦੀ ਹੈ ਨਾ ਬਹੁਤ ਖਤਰਨਾਕ ਬਿਜਲੀ ਹੁੰਦੀ ਹੈ ਇਹ।
ਦੇਖੋ ਜੀ, ਜਿਹੜੇ ਕੱਦੂਕਸ ਕਰਕੇ ਕਚੌਰੀਆਂ ਬਣਾਉਂਦੇ ਆ ਨਾ, ਜਿਹੜਾ ਆਪਾਂ ਦੂਜੇ ਲੋਟ ਮੈਸ਼ ਜੇ ਕਰ ਲੈਂਦੇ ਨਾ, ਮੈਸ਼ ਜਿਹਾ, ਤੇ ਉਹਦੇ ਨਾਲ ਗੱਠਾਂ ਜਿਹੀਆਂ ਰਹਿ ਜਾਂਦੀਆਂ। ਇਹ ਜਿਹੜਾ ਕੱਦੂਕਸ ਕਰਦੇ ਆ ਨਾ, ਇਹਦੇ ਨਾਲ ਮਸਾਲਾ ਬਹੁਤ ਵਧੀਆ ਕਚੌਰੀ ਬਣਦੀ। ਇਹ ਤਾਂ ਮੈਂ ਪਹਿਲਾਂ ਨਾ ਜਦ ਉਬਾਲੇ ਆ ਨਾ ਆਲੂ ਨਾ, ਠੰਡੇ ਪਾਣੀ ਦੇ ਨਾਲ ਚੰਗੀ ਤਰ੍ਹਾਂ ਧੋ ਲਏ ਤੇ ਫੇਰ ਨਾ ਗਰਮ ਗਰਮ ਦੇ ਛਿੱਲਣੇ ਵੀ ਔਖੇ, ਨਾਲ ਕੱਦੂਕਸ ਔਖਾ ਹੁੰਦਾ।
ਹੂੰ।
ਦੇਖੋ ਜੀ, ਅਸੀਂ ਲੱਗੇ ਹੋਏ ਆ ਇੱਧਰ ਕਚੌਰੀਆਂ ਦੀ ਤਿਆਰੀ ਕਰਨ ਵਾਸਤੇ, ਤੇ ਸਾਡੀ ਮੰਮੀ ਜੀ ਵੀ YouTube ਤੇ ਚੈਨਲ ਦੇਖਦੇ ਨੇ। ਉਹਨਾਂ ਨੂੰ ਨਾ ਟੀਵੀ ਦੇਖਣ ਦਾ ਨਾ ਕਾਫੀ ਸ਼ੌਂਕ ਹੈ। ਅੱਗੇ ਹਿੰਦੀ ਫਿਲਮਾਂ ਦੇਖਦੇ ਹੁੰਦੇ ਤੇ ਦੇਖੋ ਜੀ ਹੁਣ ਹਿੰਦੀ ਫਿਲਮਾਂ ਨਾ ਕੋਈ ਨਹੀਂ ਦੇਖਦੇ ਹੈਗੇ। ਬਸ ਸਾਰੀ ਦਿਹਾੜੀ ਨਾ ਹੀ ਬਸ ਬਲੌਗ ਹੀ ਚੱਲੀ ਜਾਂਦੇ ਫੋਨਾਂ ਦੇ ਵਿੱਚ ਵੀ ਤੇ ਟੀਵੀ ਦੇ ਵਿੱਚ ਵੀ। ਧਨੀਆ ਮੈਂ ਕਹਿੰਦੀ ਹਾਂ ਜਾਂ ਛੋਟੂ ਤੇ ਹੀ ਮੰਗਾਵਾਂ ਧਨੀਆ ਫਿਰ। ਮੀਂਹ ਪੈਂਦਾ, ਮੀਂਹ ਪੈਂਦੇ ਚ ਤਾਂ ਫਿਰ ਔਖਾ ਹੈ। ਦੇਖੋ ਜੀ, ਜਿਹੜੀ ਕੱਲ ਮੈਂ ਵੀਡੀਓ ਪਾਈ ਤੀ ਨਾ, ਜਿਹੜੀ ਮੈਂ ਚਟਣੀ ਤਲੀ ਤੀ ਨਾ, ਅੰਬ ਦੀ ਖੱਟੀ ਮਿੱਠੀ ਚਟਣੀ, ਕਈ ਮੇਰੀਆਂ ਭੈਣਾਂ ਨੇ ਪੁੱਛਿਆ ਤਾਂ ਵੀ ਦੀਦੀ ਕਿਹੜਾ ਸਿਰਕਾ ਵਰਤਦੇ ਆ ਤੁਸੀਂ? ਅਸੀਂ ਜੀ ਸਿਰਕਾ ਵਰਤਦੇ ਆ ਐਪਲ ਦਾ ਸਿਰਕਾ। ਤਾਂ ਉਹ ਤੁਸੀਂ ਜੇ ਐਪਲ ਦੇ ਸਿਰਕੇ ਦੇ ਵਿੱਚ ਨਾ ਚਟਣੀ ਨੂੰ ਤਲੂਗੇ ਨਾ, ਚਟਣੀ ਬਹੁਤ ਜ਼ਿਆਦਾ ਟੇਸਟੀ ਬਣੂਗੀ ਤੇ ਨਾਲੇ ਨਾ ਸੁੱਕੀ ਸੁੱਕੀ ਚਟਣੀ ਬਣੀ ਹੈ। ਆਪਾਂ ਤਾਂ ਬਣਾ ਕੇ ਨਾ ਫਰਿੱਜ ਦੇ ਵਿੱਚ ਡੱਬਾ ਸਟੋਰ ਕਰਕੇ ਰੱਖ ਦਿੱਤਾ ਹੈ। ਦੇਖੋ ਜੀ, ਉਹਨੂੰ ਬਿਲਕੁਲ ਵੀ ਕੋਈ ਉੱਲੀ ਨਹੀਂ ਲੱਗਣੀ ਹੈਗੀ, ਨਾ ਉੱਪਰ ਜਿਹੜੀ ਚਿੱਟੀ ਫੰਗਸ ਜੀ ਹੋ ਜਾਂਦੀ ਹੈ ਨਾ, ਕੁਝ ਨਹੀਂ ਹੋਣਾ ਹੈਗਾ। ਦੋ ਮਹੀਨੇ ਨਾ ਆਰਾਮ ਨਾਲ ਨਿਕਲ ਜਾਣੇ ਉਹ ਚਟਣੀ ਨਾਲ। ਚਲੋ ਜੀ, ਹੁਣ ਆਪਾਂ ਲਸਣ, ਪਿਆਜ਼, ਅਦਰਕ, ਹਰੀ ਮਿਰਚ, ਹੁਣ ਇਹਦਾ ਨਾ ਆਪਾਂ ਨਾ ਪੇਸਟ ਬਣਾ ਲੈਂਦੇ ਆ, ਫਿਰ ਆਪਾਂ ਬਾਅਦ ਵਿੱਚ ਤੇ ਲਾਵਾਂਗੇ ਤੜਕਾ। ਪਹਿਲਾਂ ਪੈਂਦਾ ਤਾਂ ਬਹੁਤ ਜ਼ਿਆਦਾ ਮੀਂਹ। ਪਹਿਲਾਂ ਸਾਡੀ ਸਲਾਹ ਬਣ ਗਈ ਵੀ ਚੱਲ ਅੰਦਰੇ ਬਣਾ ਲੈਂਦੇ ਕਚੌਰੀਆਂ। ਦੇਖੋ ਜੀ, ਅੰਦਰ ਲਾਈਟ ਭੱਜ ਗਈ ਹੈ, ਫਿਰ ਗਰਮੀ ਲੱਗੀ। ਅਸੀਂ ਕਿਹਾ ਚੱਲ ਜੇ ਮੀਂਹ ਆ ਗਿਆ ਤਾਂ ਦੇਖੀ ਜਾਊਗਾ, ਬਾਹਰੇ ਪਕਾਉਨੇ ਆ। ਚੁੱਲ੍ਹੇ ਤੇ ਨਾ ਬਹਿ ਕੇ ਆਰਾਮ ਨਾਲ ਕਚੌਰੀਆਂ ਪੱਕ ਜਾਂਦੀਆਂ। ਦੇਖੋ ਜੀ, ਅੱਜ ਆਪਾਂ ਨੇ ਨਾ ਗੁਲਗੁਲੇ ਨਹੀਂ ਬਣਾਉਣੇ ਹੈਗੇ ਤੇ ਕੱਲੀਆਂ ਕਚੌਰੀਆਂ ਹੀ ਬਣਾਈਆਂ। ਦੇਖੋ ਜੇ ਜੇ ਮੀਂਹ ਪਈ ਜਾਂਦਾ ਨਾ, ਫਿਰ ਬਹੁਤ ਜ਼ਿਆਦਾ ਔਖਾ ਹੋ ਜਾਣਾ। ਤਾਂ ਹੁਣ ਤਾਂ ਅੱਗ ਪੂਰੀ ਮੱਚਦੀ ਆ। ਦੇਖੋ ਜੀ, ਗਰਮ ਗਰਮ ਨਾ ਸਾਡੀ ਫੈਮਿਲੀ ਮੈਂਬਰਾਂ ਨੇ ਨਾ ਗਰਮ ਗਰਮ ਕਚੌਰੀਆਂ ਖਾ ਲਈਆਂ, ਕਹਿੰਦੇ ਬਹੁਤ ਜ਼ਿਆਦਾ ਟੇਸਟੀ ਬਣੀਆਂ ਏ। ਪੂਰੀਆਂ ਨਾ ਰਾੜ ਕੇ ਕੱਢੋ। ਦੇਖੋ ਜੀ, ਅੱਜ ਆਪਾਂ ਨੇ ਨਾ ਪੂਰੀਆਂ ਨਾ ਪੂਰੀਆਂ ਐਨ ਕਰਾਰੀਆਂ ਕਚੌਰੀਆਂ ਬਣਾਈਆਂ। ਅੱਜ ਲੂਣ ਮਿਰਚ ਵੀ ਐਨ ਖੁੱਲਾ ਪਿਆ ਹੈ ਤੇ ਅੱਜ ਆਪਾਂ ਨੇ ਬਣਾਈ ਹੈ ਮਸਾਲਾ ਕਚੌਰੀ, ਵਿੱਚ ਪਿਆਜ਼ ਪੂਜ ਪਾ ਕੇ, ਅਦਰਕ ਪਾ ਕੇ, ਲਸਣ, ਅਦਰਕ, ਹਰੀ ਮਿਰਚ, ਲੂਣ ਮਿਰਚ ਵੀ ਅੱਜ ਸੁੱਖ ਨਾਲ ਨਾ ਪੂਰਾ ਕਰਾਰਾ ਹੀ ਪਿਆ, ਹੱਥ ਖੁੱਲੇ ਨਾਲੇ ਪੈ ਗਿਆ।
ਤੇ ਬਹੁਤ ਕਚੌਰੀਆਂ ਪਕਾਉਂਦੀ ਹੈ। ਮੈਂ ਸੁਣ ਤਾਂ ਲੋਕ ਵੀ ਮੰਮੀ ਸੋਹਣੀ ਮੈਨੂੰ।
ਕਚੌਰੀਆਂ ਤਾਂ ਨਾ ਸਾਰਿਆਂ ਦੀ ਪਸੰਦ ਹੈ, ਬਸ ਮਾੜਾ ਜਿਹਾ ਨਾ ਮੀਂਹ ਪੈਣ ਦਾ ਬਹਾਨਾ ਚਾਹੀਦਾ ਸਾਡੀ ਫੈਮਿਲੀ ਨੂੰ, ਬਸ ਪਕੌੜੇ ਬਣਾ ਲਓ, ਗੁਲਗੁਲੇ ਕਚੌਰੀਆਂ ਬਣਾ ਲਓ। ਦੇਖੋ ਜੀ, ਲੱਗਦੇ ਵੀ ਸਵਾਦ, ਆਪਾਂ ਵੀ ਫਿਰ ਨਾ ਨਹੀਂ ਕਰਦੇ ਹੈਗੇ, ਝਟਪਟ ਆਪਾਂ ਤਿਆਰੀ ਕਰ ਲੈਂਦੇ ਆ। ਮਿੱਠਾ ਖਾਣ ਨੂੰ ਤਾਂ ਇੰਨਾ ਦਿਲ ਵੀ ਨਹੀਂ ਕਰਦਾ ਹੈਗਾ, ਕਚੌਰੀਆਂ ਖਾਣ ਨੂੰ ਇਹ ਬਸ ਵੱਧ ਦਿਲ ਕਰਦਾ ਹੈ। ਠੰਡਾ ਮੌਸਮ ਵਧੀਆ ਹੋ ਗਿਆ, ਠੰਡੇ ਮੌਸਮ ਦੇ ਵਿੱਚ ਤਾਂ ਕਚੌਰੀਆਂ ਖਾਣ ਦਾ ਨਾ ਲਹਿਦਾ ਹੀ ਨਜ਼ਾਰਾ ਆ ਜਾਂਦਾ ਏ, ਦਹੀਂ ਨਾਲ, ਚਟਨੀ ਨਾਲ।
ਕੱਲ ਕੱਲ ਕਹਿੰਦੇ ਕੱਲ ਨੂੰ ਬਹੁਤ ਪੈਣਾ ਮੀਂਹ।
ਕੌਣ ਕਹਿੰਦਾ?
ਕਹਿੰਦਾ
ਕੱਲ੍ਹ ਨੂੰ ਫੇਰ ਪਕਾ ਲਾਂਗੇ। ਜਿੰਨਾ ਚਿਰ ਮੀਂਹ ਪਈ ਗਿਆ ਨਾ, ਬਸ ਰੋਜ਼ ਡੇਲੀ ਰੋਟੀ ਛੱਡੋ, ਕਚੌਰੀਆਂ ਹੀ ਖਾਈ ਜਾਓ। ਦੇਖੋ ਜੀ, ਹੁਣ ਤਾਂ ਨਾ ਕੋਈ ਫਰੂਟ ਖਾ ਲਓ, ਕੋਈ ਵੀ ਚੀਜ਼ ਖਾਈਏ, ਜਿਹੜੇ ਸਾਡੇ ਰਿਸ਼ਤੇਦਾਰਾਂ ਦੇ ਨਾ ਮੈਸੇਜ ਆਉਣ ਲੱਗ ਜਾਂਦੇ ਆਵਾਜ਼ਾਂ, ਕਹਿੰਦੇ ਵੀ ਕੋਈ ਤਾਂ ਮੈਨੂੰ ਨਣਦ ਕਹਿੰਦਾ, ਕੋਈ ਕੁਛ ਕਹਿੰਦਾ, ਕਹਿੰਦੇ ਕੱਲੇ ਕੱਲੇ ਹੀ ਖਾਈ ਜਾਂਦੇ ਆ। ਦੇਖੋ ਜੀ, ਮੈਂ ਹੁਣ ਕਿਸੇ ਨੂੰ ਜਵਾਬ ਨਹੀਂ ਦੇਣਾ ਹੈਗਾ, ਵੀਡੀਓ ਦੇਖ ਲੈਂਦੇ, ਵੀਡੀਓ ਦੇਖ ਕੇ ਜਿਹਦੇ ਕਹਿ ਦਿੰਦੇ ਆ ਵੀ ਕੱਲੇ ਕੱਲੇ ਹੀ ਖਾਈ ਜਾਂਦੇ ਸਾਡੇ ਰਿਸ਼ਤੇਦਾਰ। ਦੇਖੋ ਜੀ, ਤੁਹਾਡੇ ਨਾਲੇ ਸਾਨੂੰ ਮਿਲ ਜਾਓ, ਨਾਲੇ ਆ ਕੇ ਫਰੂਟ ਫਰਾਟ ਖਾ ਜਾਓ ਜਿਹੜੇ ਖਾਣੇ ਆ। ਆਪਾਂ ਇੰਨਾ ਸ਼ੁਕਰ ਟਾਈਮ ਨਾਲ ਲੱਗ ਗਏ, ਜਿਵੇਂ ਲਾਈਟ ਨਹੀਂ ਨਾ ਹੈਗੀ ਨਾ, ਫਿਰ ਇੱਕ ਲੱਖ ਹਨੇਰਾ ਹੋ ਜਾਂਦਾ ਹੈ ਨਾ, ਫਿਰ ਨਾ ਨੱਠ ਭੱਜ ਜੀ ਪੈ ਜਾਂਦੀ ਆ।
ਆ ਵੀਡੀਓ ਆ ਵੀਡੀਓ ਬਣਾ ਕੇ ਦੋ ਤੂੰ ਪਾ ਲਗ ਜਾਊਗੀਆਂ।
ਤੇਲ ਵੀ ਐਨ ਪੂਰਾ ਐਨ ਪੂਰਾ ਕੜ ਗਿਆ ਏ।
ਜ਼ਿਆਦੇ ਪਾਤੇ ਤੇ
ਨਹੀਂ ਨਹੀਂ, ਐਂ ਕਚੌਰੀਆਂ ਖੁੱਲੀਆਂ ਰਿਸ਼ਤਾ ਜਾਂਦੀਆਂ, ਕਚੌਰੀਆਂ ਵੀ ਐਨ ਬਣ ਬਣ ਕੇ ਆਉਂਦੀਆਂ। ਕਹਿੰਦੇ ਤਾਂ ਫੁੱਲਦੀਆਂ ਆਉਂਦੀਆਂ ਜੇ ਕਿਸੇ ਬੰਦੇ ਨੂੰ ਕਹਿੰਦੇ ਭੁੱਖ ਲੱਗੀ ਹੋਵੇ ਜ਼ਿਆਦੇ। ਦੇਖੋ ਜੀ, ਕਚੌਰੀਆਂ ਨੂੰ ਦੇਖ ਕੇ ਤਾਂ ਮੱਲੋ ਮੱਲੀ ਭੁੱਖ ਲੱਗ ਜਾਂਦੀ ਆ।
ਆਨੇ ਪਾ ਦੇ, ਕਾਹ ਕਾਹ ਚ ਪਾਉਣੀ ਹੈ ਕਚੌਰੀ?
ਕੀ ਪਾਉਣਾ ਨਾ ਹਲੇ ਥਾਲ ਵਿੱਚ ਰੱਖ ਲਓ ਇਹਨੇ, ਬਾਅਦ ਵਿੱਚ ਤੇ ਪਾ ਲਾਂਗੇ। ਦੇਖੋ ਜੀ, ਕਚੌਰੀਆਂ ਨਾ ਮੈਂ ਛੋਟੀਆਂ ਛੋਟੀਆਂ ਕਚੌਰੀਆਂ ਬਿਲਕੁਲ ਨਹੀਂ ਮੈਨੂੰ ਪਸੰਦ ਹੈਗੀਆਂ। ਕੋਈ ਪਰੌਂਠਾ ਬਣਾਵਾਂ, ਕਚੌਰੀਆਂ ਬਣਾਵਾਂ, ਬਸ ਬੜੀਆਂ ਬੜੀਆਂ ਹੀ ਕਚੌਰੀਆਂ ਬਣਾਉਣੀ ਮੈਂ ਤਾਂ, ਵਧੀਆ ਲੱਗਦੀਆਂ ਨੇ ਲੰਬ ਚੌੜੀਆਂ ਚੌੜੀਆਂ ਲੰਬੀਆਂ ਲੰਬੀਆਂ ਕਚੌਰੀਆਂ, ਬੜੀਆਂ ਬੜੀਆਂ।
ਘੰਟਾ ਕਰ ਦੋ ਕਚੌਰੀ। ਬਹੁਤ ਘੱਟਾ ਕੰਮ ਹੈ। ਕੋਈ ਪਾਉਣਾ ਨਹੀਂ ਹੈਗਾ। ਉਹ ਕਾਜੀ ਦੀ ਦੇ ਦੋ।
ਚਲੋ ਜੀ, ਹੁਣ ਆਪਾਂ ਨੇ ਨਾ ਟਾਈਮ ਨਾਲ ਕਚੌਰੀਆਂ ਬਣਾ ਲਈਆਂ ਤੇ ਹੁਣ ਪਹਿਲਾਂ ਮੈਨੂੰ ਫੋਨ ਆ ਗਿਆ ਏ ਭੈਣ ਦਾ, ਤੇ ਮੈਂ ਫਿਰ ਫੋਨ ਸੁਣਨ ਲੱਗ ਗਈ। ਦੇਖੋ ਜੀ, ਜਦ ਫੋਨ ਤੇ ਬੰਦੇ ਦੀਆਂ ਗੱਲਾਂ ਹੋਣ ਲੱਗ ਜਾਂਦੀਆਂ ਨੇ ਨਾ, ਹਲੇ ਮੈਂ ਕਹਿੰਦੀ ਸੀ ਚੱਲ ਮੈਂ ਪੰਜ ਕੁ ਮਿੰਟ ਗੱਲ ਕਰਕੇ ਆ ਜਾਊਂਗੀ, ਅੱਧਾ ਘੰਟਾ ਲੱਗ ਗਿਆ ਮੈਨੂੰ ਤਾਂ ਗੱਲ ਕਰਦੀ ਨੂੰ। ਫਿਰ ਮੈਂ ਭੈਣ ਨੂੰ ਕਿਹਾ, ਮੈਂ ਕਿਹਾ ਵੀ ਅਸੀਂ ਹੁਣ ਕਚੌਰੀਆਂ ਪਕਾਉਂਦੇ ਹਾਂ, ਵੀ ਫੇਰ ਗੱਲ ਕਰ ਲਾਂਗੇ। ਚਲੋ ਜੀ, ਫਿਰ ਮੇਰੀ ਬੇਟੀ ਲੱਗ ਗਈ ਕਚੌਰੀਆਂ ਪਕਾਉਣ, ਤੇ ਮੈਂ ਹੁਣੇ ਹੀ ਆਈ ਹਾਂ ਬਸ ਗੱਲਾਂ ਬਾਤਾਂ ਕਰਕੇ, ਬਸ ਖਬਰਸਾਰ ਪੁੱਛਦੀ ਤੀ, ਮੈਂ ਕਿਹਾ ਸਭ ਗੁੱਡ ਹੈ। ਦੇਖੋ ਜੀ, ਹੁਣ ਫੇਰ ਭੈਣ ਦਾ ਫੋਨ ਆ ਗਿਆ, ਹੁਣ ਮੈਂ ਚੱਕਣਾ ਨਹੀਂ ਹੈਗਾ, ਹੁਣ ਮੈਂ ਜਿਹੜਾ ਵੀਡੀਓ ਬਣਾਉਣ ਲੱਗੀ ਹੋਈ ਹਾਂ, ਬਾਅਦ ਵਿੱਚ ਤੇ ਰਾਤ ਨੂੰ ਇਹ ਗੱਲ ਕਰਾਂਗੇ। ਚਲੋ ਜੀ, ਆਪਣੀਆਂ ਕਚੌਰੀਆਂ ਪੱਕ ਰਹੀਆਂ ਨੇ, ਮਾਰੋ ਮਾਰ ਹੌਲੀ ਜਿਹੇ ਪਾਈ ਛਿੱਟਾ ਮਾਰ ਲਈ।
ਇਹਨਾਂ ਦਾ ਮਸਾਲਾ ਨਿਕਲਣਾ।
ਨਿਕਲ ਵਧਾ ਲੈ ਕਰੂੰ, ਫੇਰ ਨਹੀਂ ਹੁੰਦਾ। ਖਾਸੀ ਵਧਾ
ਥੋੜਾ ਜਿਹਾ ਨਾ ਹੌਲੀ ਹੌਲੀ ਉਹ ਕਰ ਲੈ, ਤੈਨੂੰ ਇੰਨੀ ਆਉਂਦੀਆਂ ਨਹੀਂ ਨਾ ਹੈਗੀਆਂ।
ਵਧਾ ਲੈ ਕਰ।
ਸਿੱਖ ਚੰਗੀ ਤਰ੍ਹਾਂ ਕਚੌਰੀਆਂ ਪਕਾਉਣੀਆਂ।
ਟਿੱਕਾ ਜਿਹਾ। ਤੇਲ ਬਹੁਤ ਤੇਜ਼ ਹੋ ਗਿਆ।
ਉਹ ਪਹਿਲਾਂ ਲੱਕੜੀਆਂ ਦੀ ਅੱਗ ਲੱਗੀ ਹੋਈ ਸੀ ਨਾ ਵਿੱਚ, ਉਹ ਹੁਣ ਐਨ ਪੂਰੀ ਇੱਕ ਤੇਲ ਗਰਮ ਹੋ ਗਿਆ ਤਾਂ ਛੇਤੀ ਛੇਤੀ ਬਣੀ ਜਾਂਦੀਆਂ ਨੇ। ਦੇਖੋ ਜੀ, ਚੁੱਲ੍ਹੇ ਤੇ ਕਚੌਰੀ ਵਧੀਆ ਬਣਦੀ ਹੈ, ਗੈਸ ਤੇ ਉਹੀ ਜਿਹੀ ਗੱਲ ਨਹੀਂ ਬਣਦੀ ਹੈਗੀ। ਆਪਾਂ ਕੋਈ ਵੀ ਚੀਜ਼ ਬਣਾਉਂਦੇ ਆ ਨਾ, ਉਹਦਾ ਨਾ ਲਹਿਦਾ ਹੀ ਸਵਾਦ ਹੁੰਦਾ ਚੁੱਲ੍ਹੇ ਤੇ ਬਣਾਈ ਹੋਈ ਚੀਜ਼ ਦਾ। ਨਾਲੇ ਬੰਦਾ ਆਰਾਮ ਨਾਲ ਵਿਹੜੇ ਦੇ ਵਿੱਚ ਬਹਿ ਕੇ ਬਣਾ ਲੈਂਦਾ, ਠੰਡੀ ਠੰਡੀ ਹਵਾ ਚੱਲਦੀ ਆ। ਦੇਖੋ ਜੀ, ਪਿੰਡਾਂ ਦੇ ਵਿੱਚ ਤਾਂ ਨਾ ਮੈਨੂੰ ਆਹੀ ਗੱਲ ਵਧੀਆ ਲੱਗਦੀ ਆ। ਪਿੰਡਾਂ ਦੇ ਵਿੱਚ ਆਏ ਆ, ਖੁੱਲ੍ਹੇ ਵਿਹੜੇ ਹੁੰਦੇ ਆ, ਜਿਵੇਂ ਮਰਜ਼ੀ ਨਾ ਚੁੱਲ੍ਹੇ ਤੇ ਨਾ ਬਹਿ ਕੇ ਨਾ ਕੰਮ ਕਰੀ ਜਾਓ, ਨਾਲੇ ਗੱਲਾਂ ਬਾਤਾਂ ਕਰੀ ਜਾਓ ਤੇ ਨਾਲੇ ਕੋਲੇ ਆਪਣੇ ਫੈਮਿਲੀ ਮੈਂਬਰ ਬੈਠੇ ਹੁੰਦੇ ਆ, ਨਾਲੇ ਵਧੀਆ ਆਪਣਾ ਟਾਈਮ ਸਪੈਂਡ ਹੋ ਜਾਂਦਾ ਏ।
ਹੋਰ ਪਾ ਲੈ ਥੋੜਾ ਵੱਧ ਅੱਗ ਪਾ ਦੇ।
ਦੇਖੋ ਜੀ, ਕਚੌਰੀ ਨੂੰ ਦੇਖ ਕੇ ਨਾ ਕੌਂ ਵੀ ਪਹੁੰਚ ਗਏ ਨੇ। ਪਹਿਲਾਂ ਮੈਂ ਇੱਕ ਕਚੌਰੀ ਪਾਤੀ ਆ, ਪਤਾ ਨਹੀਂ ਇਹ ਦੂਏ ਦੂਏ ਨੂੰ ਸੁਨੇਹਾ ਦੇ ਆਉਂਦੇ, ਚਾਰ ਪੰਜ ਇਕੱਠੇ ਹੋ ਗਏ। ਚੱਕ ਲਿਆ ਮੈਂ ਫਿਰ ਦਹੀਂ ਤੇ ਲੱਸੀ ਚਟਣੀ।
ਚੱਕ ਲਿਓ।
ਆਏ ਹੁਣ ਕੋਲ ਦੀ ਕੋਲ ਨਾ ਬਹਿ ਕੇ ਖਾ ਲੈਂਦੇ ਗਰਮ ਗਰਮ, ਠੰਡੀ ਦਾ ਤਾਂ ਫਿਰ ਉਹੋ ਜਿਹਾ ਸਵਾਦ ਨਹੀਂ ਆਉਂਦਾ ਹੈਗਾ ਚੀਜ਼ ਦਾ।
ਤੂੰ ਪਾ ਦੇ, ਛੇਤੀ ਕੰਮ ਨਿਬੜ ਜਾਵੇ।
ਕਿੰਨੀਆਂ ਕੁ ਰਹਿ ਗਈਆਂ?
ਦੋ ਰਹਿ ਗਈਆਂ।
ਬਸ ਕੋਈ ਨਾ, ਨਾਲੇ ਇਹਨੂੰ ਸਿੱਖ ਲੈਣ ਤੋਂ ਪਾ ਲੈਣ ਦੋ ਹੌਲੀ ਹੌਲੀ।
ਇੱਕ ਤਾਂ ਕਰਾ ਲਾ।
ਉਹ ਰੋਟੀ ਤਾਂ ਕਿਸੇ ਨੇ ਖਾਣੀ ਨਹੀਂ ਹੈਗੀ, ਸਾਰਿਆਂ ਨੇ ਕਚੌਰੀਆਂ ਹੀ ਖਾਣੀਆਂ। ਲੋਕ ਤਾਂ ਸੌਦੇ ਇੰਨੇ ਪਾਉਂਦੇ ਆ ਨਾ, ਕਹਿੰਦੇ ਦੋ ਦੋ ਘੰਟੇ ਦੇ ਵਿੱਚ ਕਹਿੰਦੇ ਬਿੱਲ ਹੁੰਦਾ ਏ। ਸਾਰਿਆਂ ਨੂੰ ਨਾ ਲੱਗੇ ਪਏ ਆ, ਕਹਿੰਦੇ ਸੌਦੇ ਲਿਆ ਕੇ ਰੱਖ ਲਓ। ਆਪਾਂ ਵੀ ਕੱਲ੍ਹ ਨੂੰ ਸੌਦੇ ਲਿਆਈਏ ਜਾ ਕੇ। ਵਾਹਿਗੁਰੂ ਸੁੱਖ ਸ਼ਾਂਤੀ ਉਹ ਰੱਖੇ।
ਆਲੂ ਚੀਕਣੇ ਦੇ ਜੇ।
ਇਹ ਆਲੂ ਹੁਣ ਉਹ ਹੋਣ ਲੱਗ ਗਏ, ਹੁਣ ਜੰਮਣ ਲੱਗ ਗਏ ਆਲੂ।
ਤਾਂ ਹੀ ਫਰਕ ਜ਼ਿਆਦਾ।
ਆਲੂਆਂ ਦਾ ਹੁਣ ਦਿਨ ਪਰ ਦਿਨ ਫਰਕ ਪੈਣ ਲੱਗ ਗਿਆ। ਹੁਣ ਲੋਕ ਸਟੋਰਾਂ ਦੇ ਵਿੱਚ ਜਮ੍ਹਾਂ ਕਰਦੇ ਆ ਆਲੂ। ਨਾਲੇ ਤਾਜ਼ੇ ਆਲੂ ਲੈ ਕੇ ਆਏ ਆ, ਦੇਖ ਲੈ। ਜਿਹੜਾ ਲੋਹੜੀ ਤੋਂ ਬਾਅਦ ਆਲੂ ਲੈ ਕੇ ਆਉਂਦੇ ਨੇ, ਉਹ ਆਲੂ ਬਹੁਤ ਵਧੀਆ ਹੁੰਦਾ। ਤਾਜ਼ਾ ਆਲੂ ਨਾਲ ਸਬਜ਼ੀ ਵੀ ਟੇਸਟੀ ਬਣਦੀ ਆ।
ਹੈ।
ਉਹ ਤਾਂ ਚਾਹੇ ਚੱਕਲੇ ਤੇ ਪਾ ਦਿਓ, ਚਾਹੇ ਲਿਫਾਫੇ ਤੇ ਪਾ ਦਿਓ, ਹੱਥ ਨਾਲੋਂ ਸਗੋਂ ਛੇਤੀ ਵੱਧਦੀ ਆ।
ਇਹਦੇ ਪਰ ਛੇਤੀ ਵੀ
ਤੇਲ ਦਾ ਹੱਥ ਲਾ ਕੇ ਪਕਾਵੇ ਫਿਰ ਬਹੁਤ ਵਧੀਆ ਪੱਕਦੀ ਹੈ। ਪਾਣੀ ਨਾਲ ਤਾਂ ਨਾ ਮੈਨੂੰ ਨਹੀਂ ਵਧੀਆ ਲੱਗਦੀ ਹੈਗੀ, ਨਾ ਮੈਂ ਕਦੇ ਪਕਾਈ ਹੈ ਪਾਣੀ ਲਾ ਕੇ। ਐਕਣ ਸੌਖੇ ਤਰੀਕੇ ਨਾਲ ਪੱਕ ਜਾਂਦੀ ਹੈ ਕਚੌਰੀ।
ਇਹ ਮੁੱਚ ਗਈ।
ਆਪੇ ਹੋ ਜਾਣਾ ਵਿੱਚ ਸਿੱਧੀ ਇਹਨੇ। ਗਰਮ ਤੇਲ ਦੇ ਵਿੱਚ ਤਾਂ ਜਲੇਬੀ ਸਿੱਧੀ ਹੋ ਜਾਂਦੀ ਆ।
ਹੈ ਬਾਬੇ।
ਚਲ ਆਪਣਾ ਟਾਈਮ ਨਾਲੇ ਕੰਮ ਨਿਬੜ ਗਿਆ। ਵਿੱਚ ਰੇਖਾ ਦਾ ਫੋਨ ਆ ਰਿਹਾ ਹੈ, ਦੋ ਵਾਰ ਕੱਟਤਾ ਮੈਂ, ਹੁਣ ਫੇਰ ਆਉਂਦਾ ਏ। ਨਹੀਂ, ਹੁਣ ਪਹਿਲਾਂ ਇੱਕ ਕੰਮ ਤਾਂ ਹੋ ਜਾਂਦੇ। ਉਹਦਾ ਉਹਦਾ ਪੂਰੀ ਐਨ ਮੱਕੀ ਦੀ ਰੋਟੀ ਵਰਗੀ ਕਚੌਰੀ ਬਣਾਤੀ। ਚੱਲ ਉਹਨੂੰ ਸ਼ੇਰੂ ਨੂੰ ਪਾ ਦਾਂਗੇ। ਸ਼ੇਰੂ ਬਥੇਰਾ ਖੁਸ਼ ਹੋ ਕੇ ਖਾਂਦਾ ਨਮਕੀਨ ਕਚੌਰੀਆਂ, ਰੋਟੀਆਂ ਹੋਈਆਂ। ਚਲੋ ਜੀ, ਆਪਾਂ ਨੇ ਨਾ ਸਾਰੀਆਂ ਕਚੌਰੀਆਂ ਬਣਾ ਲਈਆਂ ਨੇ ਤੇ ਆਪਣੇ ਟਾਈਮ ਨਾਲੇ ਕੰਮ ਨਿਬੜ ਗਿਆ ਏ।
ਮੈਂ ਮਸਾਲਾ ਮੁੱਕ ਗਿਆ।
ਖਤਮ ਹੋ ਗਿਆ ਕਚੌਰੀ ਬਸ। ਆਪਾਂ ਨੇ ਨਾ ਕੁਝ ਸਮਾਨ ਲਿਆਂਦਾ ਏ ਤੇ ਹੁਣ ਉਹ ਟੈਂਪੂ ਦੇ ਵਿੱਚ ਆ ਗਿਆ ਏ ਤੇ ਆਪਾਂ ਤੁਹਾਨੂੰ ਦਿਖਾਉਨੇ ਆ ਆਪਾਂ ਨੇ ਅੱਜ ਕਿਹੜਾ ਕਿਹੜਾ ਸਮਾਨ ਖਰੀਦਿਆ ਏ। ਉਹ ਆ ਇੱਧਰ ਆਪਣੇ ਗੇਟ ਦੀ ਨਾ ਚੜ੍ਹਾਈ ਬਹੁਤ ਹੈ,
ਉਹ ਮੈਂ ਐਂ ਕਹਿਣਾ ਜੱਗਾ ਪੁੱਤ ਉਹ ਰੋਟੀ ਲਾ ਉਰੇ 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 ਬੈਕ ਲਾ ਦੋ, ਬੈਕ ਬੈਕ। ਆ ਬਾੜੀ ਦੇ ਇੱਧਰ ਆ ਜਾ, ਇੱਥੇ ਉੱਪਰ ਨਾ ਚੜ੍ਹ, ਉੱਪਰ ਚੜ੍ਹ। ਉਹਦੇ ਨਾਲ ਤਾਂ ਫਿੱਕਾ ਕਰਨਾ।
ਇਹਦੇ ਨਾਲੋਂ ਵੀ ਫਿੱਕਾ ਕਰਾਉਣਾ
ਹਾਂ, ਉਹਦੇ ਬਹੁਤਾ।
ਤੇ ਫਿੱਕਾ ਜ਼ਿਆਦਾ ਮੈਲਾ ਹੋ ਜਾਣਾ ਫਿਰ। ਦੇਖੋ ਜੀ, ਆਪਾਂ ਨੇ ਅੱਜ ਪੇਂਟ ਵਗੈਰਾ ਲਿਆਂਦਾ ਹੈ, ਪੱਟੀ ਤੇ ਇੱਕ ਆਪਾਂ ਨੇ ਢੋਲੀ ਲਿਆਂਦੀ ਹੈ ਦਾਣੇ ਪਾਉਣ ਵਾਸਤੇ। ਪਾਣੀ ਲਿਆ ਕੇ ਦੇ ਦੇ ਵੀਰ ਜੀ, ਉਹਨੂੰ ਪੀ ਲੈਣਗੇ।
ਆ ਠੰਡਾ ਪਾਣੀ ਲਿਆ ਦੇ। ਅੱਛਾ ਅੱਛਾ। ਉਹ ਡੱਬੇ ਨੂੰ ਉਹ ਸਾਫ ਜਿਹਾ ਰੱਖ ਦੇ ਕੁੱਤੇ ਦੇ ਸਾਫ।
ਉਹ ਚੜਾਈ ਜ਼ਿਆਦੇ ਹੈ ਮੂਹਰੇ ਦੇਹਲੀ ਦੇ, ਤਾਂ ਹੀ ਟੈਂਪੂ ਔਖਾ ਲੰਘਦਾ ਏ। ਚਲੋ ਜੀ, ਅੱਜ ਦੁਪਹਿਰਾ ਦਾ ਇੰਨਾ ਤਪਦਾ ਹੈ ਨਾ, ਬਾਹਰ ਨਿਕਲਣ ਨੂੰ ਨਾ ਬਿਲਕੁਲ ਵੀ ਦਿਲ ਨਹੀਂ ਕਰਦਾ ਹੈਗਾ, ਇੰਨੀ ਕੈੜੀ ਧੁੱਪਾਂ ਏ ਅੱਜ। ਦੇਖੋ ਜੀ, ਆਪਾਂ ਨੇ ਅੱਜ ਨਾ ਕਾਫੀ ਜ਼ਿਆਦਾ ਸਮਾਨ ਲਿਆਂਦਾ ਏ, ਪੇਂਟ ਦਾ ਸਮਾਨ ਆ, ਉਹ ਆਪਾਂ ਤੁਹਾਨੂੰ ਬਾਅਦ ਵਿੱਚ ਤੇ ਦਿਖਾਵਾਂਗੇ। ਤੇ ਹੁਣ ਉੱਧਰ ਉੱਧਰ ਤਾਰਨਾ ਏ, ਉੱਧਰ ਉੱਧਰ ਬਿਰਲਾ ਪੱਟੀ ਦੇ ਹੈਗੇ ਨੇ ਥੈਲੇ, ਕਹਿੰਦੇ ਇੱਥੇ ਫਿਰ ਉੱਡਦੀ ਆ, ਫਿਰ ਨਾ ਫਰਸ਼ ਸਾਰਾ ਖਰਾਬ ਹੋ ਜਾਂਦਾ ਏ। ਤੇ ਹੁਣ ਇਹ ਉੱਧਰਲੇ ਵਿਹੜੇ ਵਿੱਚ ਲੱਗੇ ਹੋਏ ਆ ਤਾਰਨ।